ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਜੀ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਆ ਵਲੌਗ ਦੀ ਸਟਾਰਟਿੰਗ ਮੇਰੇ ਵੀਰੋ। ਠੀਕ ਹੈ, ਲਗਭਗ ਕਿੰਨੇ ਵਜੇ? ਸਵੇਰ 7 ਵਜੇ ਦਾ ਉੱਠਿਆ, ਹੁਣ ਤਾਂ 8 ਵੱਜ ਗਏ ਹੋਣਗੇ। ਪਹਿਲਾਂ ਮੈਂ ਉੱਠ ਕੇ ਕਬੂਤਰ ਕਬਾਤਰ ਉਡਾ ਤੇ ਬਈ ਹਨਾ। ਵੈਸੇ ਮੌਸਮ ਤਾਂ ਬਹੁਤ ਖਰਾਬ ਹੈ, ਚਲੋ ਫਿਰ ਵੀ ਮੈਂ ਕੱਢਤੇ। ਘੋੜੇ ਮੂੰਹਾਂ ਕੱਢਤਾ, ਗੁਲਾਬੀ ਢਿੱਡ ਵਾਲੀ ਕੱਢਤੀ, ਟੂਸੇ ਟੌਰੀ ਵਾਲੀ ਕੱਢਤੀ, ਕੱਲੀ ਟੌਰੀ ਵਾਲੀ ਕੱਢਤੀ, ਠੀਕ ਹੈ ਵੀਰੇ। ਤੇ ਕੱਲੇ ਹਰੇ ਟੂਸੇ ਵਾਲੀ ਕੱਢਤੀ, ਕੱਲੇ ਗੁਲਾਬੀ ਟੂਸੇ ਵਾਲੀ ਕੱਢਤੀ, ਹਰੀ ਬਿੱਠ ਵਾਲੀ ਕੱਢਤੀ, ਟੂਸੇ ਡੰਡੇ ਵਾਲਾ ਕੱਢਤਾ, ਕੱਛ ਕਾਂਤਲਾ ਕੱਢਤਾ। ਆਪ ਹਿਸਾਬ ਲਾ ਲਓ ਕਿੰਨੇ ਕਬੂਤਰ ਉਡਾਤੇ ਮੈਂ। ਹਾਂ, ਇੱਧਰੋਂ ਉਡਾਗਾ ਕਬੂਤਰੀਆਂ ਆਪਾਂ ਤਿੰਨ, ਚਾਰ, ਪੰਜ, ਛੇ, ਛੇ ਕਬੂਤਰੀਆਂ ਉਡਾਈਆਂ। ਇੱਕ, ਦੋ, ਤਿੰਨ, ਤਿੰਨ ਕਬੂਤਰ ਉਡਾਏ, ਨੌ ਕਬੂਤਰ ਹੀ ਛੱਡਤੇ ਪਈ। ਮੌਸਮ ਦਾ ਬਹੁਤ ਖਰਾਬ ਹੈ ਵੈਸੇ, ਕੋਈ ਦਿੱਕਤ ਨਹੀਂ, ਮੈਂ ਕਿਹਾ ਚੱਲਣ ਦਿਓ, ਘੁੰਮੋ, ਜਾਓ, ਮਾਰੋ ਉਡਾਂਗਾ, ਆਜ਼ਾਦ ਹੋ ਮੈਂ ਕਿਹਾ ਤੁਸੀਂ ਵਧੀਆ ਠੰਡੇ ਮੌਸਮ 'ਚ। ਚਲੋ ਕੋਈ ਗੱਲ ਨਹੀਂ, ਲੀਓ ਦੀ ਵੀ ਇੱਕ ਬਾਹਰ ਫੇਰੀ ਪਵਾਤੀ, ਹੁਣ ਬੰਨ੍ਹਤਾ ਇਹਨੂੰ। ਮੈਂ ਘਰੋਂ ਚਾਹ ਚੂਹ ਪੀ ਆਵਾਂ ਤੇ ਮੁੜ ਕੇ ਸਾਂਭ ਵਾਲੇ ਕਬੂਤਰਾਂ ਨੂੰ ਡਕਾਉਣੇ ਆ ਬਦਾਮਾਂ ਨਾਲ, ਜਿਹੜੇ ਹਿਸਾਬ ਦੇ ਦਿਨ ਚੱਲੀ ਜਾਂਦੇ। ਹਾਂਜੀ, ਲਾਈਟ ਆ ਗਈ ਸੀ, ਲਾਈਟ ਉੱਡ ਗਈ ਸੀ। ਛੱਡ ਦਈਏ ਭਾਈ, ਉਹ ਕੀ ਕਹਿੰਦੇ ਹੁੰਦੇ ਆ, ਲਾਈਟਾਂ ਨੂੰ ਤਾਂ ਅੰਦਰ ਲਗਾਏ, ਬਾਹਰਲੀਆਂ ਬੁਝਾ ਦਈਏ। ਉਹ ਵੀ ਜਗੀ ਜਾਂਦੀ ਹੈ ਬਾਹਰਲੀ, ਉਹ ਵੀ ਬੁਝਾਉਣ ਵਾਲੀ ਹੈ। ਇੱਧਰਲੀ ਵੀ ਬੁਝਾ ਦਈਏ ਭਾਈ। ਓਕੇ, ਲਿਓ ਨੂੰ ਵੀ ਰੋਟੀ ਪਾਤੀ ਵੀਰੇ ਟਾਈਮ ਨਾਲ ਹੀ, ਰੋਟੀ ਐਂਡ ਲੱਸੀ। ਘੋੜੇ ਮੂੰਹੋਂ ਬਹਿ ਗਿਆ ਆ ਕੇ। ਲਓ ਜੀ, ਹੋ ਗਿਆ ਉਹੀ ਕੰਮ। ਵੇਖੋ ਕੀ ਸੋਚਿਆ ਸੀ ਤੇ ਕੀ ਬਣ ਗਿਆ। ਭਾਈ ਇਹਨੇ ਕਬੂਤਰ ਯਾਰ, ਬੜਾ ਨਜਾਇਜ਼ ਹੀ ਮੌਸਮ ਖਰਾਬ ਹੋ ਗਿਆ। ਫੋਨ 'ਚ ਤਾਂ ਹਜੇ ਮੌਸਮ ਬਰਾਈਟ ਦਿਖ ਰਿਹਾ ਹਨਾ ਵੀ ਚਾਨਣ ਹੈ, ਪਰ ਨਹੀਂ, ਮੌਸਮ ਇੰਨਾ ਕੁ ਜ਼ਿਆਦਾ ਖਰਾਬ ਹੈ ਨਾ, ਤੁਹਾਨੂੰ ਦੱਸ ਨਹੀਂ ਸਕਦਾ। ਸੱਤ ਕਬੂਤਰ ਰਹਿ ਗਏ ਬਈ। ਆਇਓ, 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 ਆਇਓ। ਇੱਕ, ਦੋ, ਤਿੰਨ, ਚਾਰ, ਪੰਜ। ਬਾਹਲੀ ਖੋਲ੍ਹ ਰੱਖੀ ਆ ਤਾਂ ਵਾਲੀ ਛਤਰੀ, ਚੱਲ ਕੋਈ ਨਾ। ਆਇਓ, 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 ਆਇਓ। ਆਇਓ, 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 ਆਇਓ। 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 ਕਬੂਤਰ ਬਈ, ਦੋ ਕਬੂਤਰ ਤਾਂ ਬਹਿ ਗਏ, ਘੋੜੇ ਮੂੰਹਾਂ ਤੇ ਹਰੀ ਟੌਰੀ ਵਾਲੀ, ਠੀਕ ਹੈ। ਮਗਰ ਕਬੂਤਰ ਰਹਿ ਗਏ ਬਈ, ਦੋ ਬਹਿ ਗਏ, ਇੱਕ ਨਿੰਮ 'ਚ ਵੜ ਗਈ, ਤਿੰਨ, ਇੱਕ ਆ ਬੈਠੀ ਜਾਂਦੀ ਹੈ ਹੋਰ। ਆਇਆ, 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 ਆਇਓ, ਆਇਓ, ਆਇਓ। ਇੱਕ, ਦੋ, ਤਿੰਨ, ਚਾਰ। ਚਾਰ ਤਾਂ ਇਹ ਹੋ ਗਏ, ਮੈਨੂੰ ਲੱਗਦਾ ਦੂਜੇ ਕਬੂਤਰ ਹੀ ਵੜ ਵੁੜ ਗਏ, ਦੋ ਹੋਰ ਵੜ ਗਏ ਬਸ ਹੋਣਗੇ। ਹੈਂ? ਕੱਛ ਕਾਂਤਲ ਤਾਂ ਫਿਰਦਾ, ਟੂਸੇ ਡੰਡੇ ਵਾਲਾ ਵੜ ਗਿਆ 100%, ਤੇ ਹਰੇ ਟੂਸੇ ਵਾਲੀ ਗਈ। ਇਹ ਰਹਿ ਗਈ ਢਿੱਡ ਵਾਲੀ, ਟੂਸੇ ਵਾਲੀ, ਟੂਸੇ ਟੌਰੀ ਵਾਲੀ। ਹੈਂ? ਕਿਤੇ?
ਇਹਦੇ ਬਹਿ ਗਿਆ ਬਸ ਫਿਰ ਠੀਕ ਹੈ। ਇੱਕ ਹੋ ਜਾਂਦਾ ਕਬੂਤਰ, ਹੋ ਆਉਂਦਾ ਡਿੱਗਦਾ ਪਰਾਂ ਤੋਂ। ਆਇਓ, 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 ਆਇਓ। ਹਾਂਜੀ, ਬਿਠਾ ਲਏ ਜੀ ਇੱਕ ਤੇ ਦੋ ਤੇ ਤਿੰਨ ਕਬੂਤਰ ਬਹਾ ਲਏ ਬਈ। ਇੱਕ ਗੁਲਾਬੀ ਟੂਸੇ ਵਾਲੀ, ਸ਼ਾਇਦ ਇੱਕ ਮੇਬੀ ਹਰੇ ਟੂਸੇ ਵਾਲੀ, ਇੱਕ ਟੂਸੇ ਟੱਪੀ ਵਾਲੀ। ਇਸ ਟਾਈਮ ਉੱਡਦੀ ਰਹਿ ਗਈ ਗੁਲਾਬੀ ਢਿੱਡ ਵਾਲੀ, ਕਾਲੀ ਚੀਨੀ ਤੇ ਇੱਕ ਉੱਡਦਾ ਰਹਿ ਗਿਆ ਕੱਚ ਕਾਂਦਾ ਦਾ ਪਾਣੀ ਵਾਲਾ। ਉਹਨੂੰ ਅੱਜ ਪਾਣੀ ਦੇ ਕੇ ਛੱਡਿਆ। ਇਹਨੂੰ ਹਿਸਾਬ ਜਿਹੀ ਦੀ ਖੋਲ੍ਹੀਂ, ਚਾਰ ਡੰਡੇ ਤਾਂਹ ਵਾਲੇ ਖੋਲ੍ਹੀਂ ਤੇ ਚਾਰ ਹੀ ਥੱਲੜੇ ਖੋਲ੍ਹੀਂ, ਅੱਠ ਖੋਲ੍ਹ ਵਾਧੂ ਹੈ। ਢਿੱਡ ਦਾ ਫਿਰਦੀ ਉਹ ਆਉਂਦਾ ਕੱਚ ਕਾਂਤ ਵਾਲਾ, ਉਹ ਜਾਂਦਾ ਪਿੰਡ ਦੇ ਵਿੱਚ ਲੰਮਾ ਹੋਇਆ ਪਰਾਂ। ਇਹ ਤਾਂ ਇੱਕ ਤਾਂ ਆ ਫਿਰਦੀ ਤੇ ਇਹ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ ਕੱਚ ਕਾਂਤ ਆ ਫਿਰਦੇ ਦੋਵੇਂ। ਚਲੋ ਕੋਈ ਗੱਲ ਨਹੀਂ। ਦੇਖੋ ਆਹ ਨਜ਼ਾਰੇ ਹੁੰਦੇ ਆ, ਭਿੱਜ ਗਏ ਆ ਤੜਕੇ, ਕੰਮ ਹੋਰ ਹੀ ਹੋ ਗਿਆ। ਉਧਰ ਨੂਰ ਜਾਨ ਬੈਠੀ ਵੀ ਆਨੰਦ ਲੈ ਰਹੀ ਹੈ, ਕਹਿੰਦੀ ਵਧੀਆ ਸ਼ੋਅ ਮੈਚ ਲੱਗਿਆ ਪਿਆ, ਟਿਕਟਾਂ ਫ੍ਰੀ ਹੈ ਜਮਾਂ, ਹਨਾ ਓਏ? ਤੇਰੇ ਲਈ ਟਿਕਟਾਂ ਫ੍ਰੀ ਹੈ, ਇਹਦੇ ਲਈ ਤਾਂ ਨਾ ਸ਼ੋਅ ਮੈਚ ਵੇਖਣ ਦੇ ਆ ਨੂਰ ਲਈ ਤਾਂ ਕੋਠੇ ਤੇ ਆਉਣਾ ਹੁੰਦਾ, ਟਿਕਟ ਫ੍ਰੀ। ਤੁਸੀਂ ਵਲੌਗ ਦੀ ਵੇਟ ਕਰਦੇ ਰਹਿੰਦੇ, ਇਹ ਆਈ ਕੋਠੇ ਤੇ ਵੇਖ ਲੈਂਦਾ ਜਿਹੜਾ ਕੋਈ ਚੱਲੀ ਜਾਂਦਾ ਹੁੰਦਾ। ਚਲੋ ਇੱਕ ਮਿੰਟ, ਕੋਈ ਨਹੀਂ, ਦੋ ਕਬੂਤਰ ਰਹਿ ਗਏ, ਦੂਜੇ ਤਾਂ ਡਿੱਗ ਡੁੱਗ ਪਏ ਬਈ ਹਨਾ। ਬਹਾਲ ਗਏ ਕਬੂਤਰ ਯਾਰ, ਮੈਂ ਕਾਹਲੇ ਵਿੱਚ ਐਵੇਂ ਮੁੜ ਕੇ ਰੁਲਦੇ ਫਿਰਨਗੇ ਪਿੰਡ 'ਚ ਨਾ, ਬਿੱਲੀਆਂ ਕੁੱਤੇ ਖਾ ਜਾਣਗੇ ਯਾਰ ਵਿਚਾਰਿਆਂ ਨੂੰ। ਤਾਂ ਕਰਕੇ ਵੀ ਛੱਡੇ ਆ ਤਾਂ ਫਿਰ ਬਹਾਉਣ ਦਾ ਵੀ ਹੱਕ ਹੈ। ਜਦੋਂ ਖਰਾਬ ਮੌਸਮ 'ਚ ਛੱਡਾਂਗੇ ਤਾਂ ਫਿਰ ਬਹਾਉਣ ਦੀ ਵੀ ਜ਼ਿੰਮੇਵਾਰੀ ਆਪਦੀ ਰੱਖੀਏ ਆਪਾਂ। ਹਾਂਜੀ, ਪੂਰਾ ਯੁੱਧ ਲੱਗਿਆ ਪਿਆ ਜੀ।
ਆਇਆ, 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 ਆਇਆ। ਮੈਂ ਜੱਟ ਦੇ
ਹੈਪੀ ਜੱਜਲ ਵਾਲਾ ਫੋਨ ਲੈਂਦਾ ਮੁੰਡਾ।
ਸਿੱਧੂ ਜੱਜਲ ਵਾਲਾ ਕਿੱਥੇ?
ਸਿੱਧੂ ਇਹ ਉਹ ਇਹਦਾ ਚਾਚਾ ਹੀ ਹੈ। ਹਾਂ, ਸ਼ਾਇਦ ਮੇਬੀ। ਆਇਆ, ਆਇਆ, ਆਇਆ ਬੱਤਾ ਡਿੱਗੂਗਾ।
ਚੱਕ ਲਿਆ ਮੈਂ।
ਖੜ੍ਹ ਜਾ, ਕੋਲ ਫੋਨ ਚੱਕ ਲਿਆ ਕਬੂਤਰ ਦਾ। ਆਹ ਕਾਲੀ ਚੀਨੀ ਤਾਂ ਗਈ ਬੈਠਣ। ਉਹ ਉਹੀ ਉਡਾ ਤਾ ਉਹਦੇ, ਉਹੀ ਬੰਬ ਬੰਨ੍ਹ ਕੇ ਛੱਡ ਗਿਆ ਉਹਨੂੰ। ਹਾਂਜੀ, ਤੇ ਲਾਈਟ ਹੈ ਨਹੀਂ ਵੀ, ਲਾਈਟ ਛੱਡੀ ਪਈ ਹੈ ਨਹੀਂ ਗੀ ਵੀਰੇ। ਮੈਂ ਦੋ ਕਬੂਤਰ ਉਹੀ ਰਹਿ ਗਏ ਵੀ ਮੀਂਹ ਮੂੰਹ ਸਭ ਟਪਾਤਾ ਕੰਜਰ ਦੇ ਨੇ ਉੱਦੀ ਆਪਦੇ ਆ ਫਿਰਦੇ। ਇਹ ਮੀਂਹ ਵਾਲਿਆ ਭਾਜੀ, ਸਾਨੂੰ ਪਤਾ ਲੱਗ ਗਿਆ, ਹੁਣ ਜਿੱਦਣ ਮੀਂਹ ਪੈਣਾ ਹੋਇਆ ਉਦਣ ਛੱਡਾਂਗੇ ਜਾ ਕੇ। ਤੇ ਐਂ ਆਖਾਂਗੇ, ਲੋਕ ਕਹਿੰਦੇ 45 ਵਜੇ ਤੋਂ ਬਾਅਦ ਹੀ ਵੰਡ ਦਿਆਂਗੇ, ਤੇ ਜੇ ਨਾ 45 ਚੱਲੇ ਫੇਰ ਚੱਲਣ ਦੇ। ਅਸੀਂ ਆਖਾਂਗੇ ਭਾਵੇਂ 45 ਚੱਲ ਜਾਣ, ਭਾਵੇਂ ਕੋਠੇ ਚੱਲ ਜਾਣ ਲੋਕਾਂ ਦੇ, ਸਾਡੀ ਨਹੀਂ ਵੰਡਣੀ, ਸਾਡੇ ਨੇ ਉੱਡਣਾ। ਅੱਜ ਇੰਨਾ ਮੀਂਹ ਵੇਖਣਾ ਕਬੂਤਰਾਂ ਨੇ, ਤੁਸੀਂ ਆਪ ਹਿਸਾਬ ਲਾ ਲਓ, ਠੀਕ ਆ ਕਿ ਨਹੀਂ? ਤੇ ਇਹ ਮੀਂਹ ਨਹੀਂ ਡਿੱਗਦੇ, ਜਾ ਯਾਰ, ਕਾਇਮ ਕਰਕੇ ਛੱਡਾਂਗੇ, ਤੇਲ ਮਾਰ ਕੇ ਛੱਡਾਂਗੇ ਫੰਘਾਂ ਤੇ ਇਹਨਾਂ ਦੇ। ਡਰਦਾ ਕਿ ਉਹਨੂੰ ਮੀਂਹ 'ਚ ਜਿੱਤ ਕੇ ਲਿਆਵਾਂਗੇ, ਲੋਕਾਂ ਦੇ ਡਿੱਗ ਪੈਣਗੇ, ਆਪਣੇ ਜਿੱਤ ਜਾਣਗੇ। ਅੱਕ ਗਏ ਨਹੀਂ ਵੇ ਕਿ ਟੱਪੇ ਮਾਰਦੇ ਫਿਰਦੇ ਮੀਂਹ 'ਚ ਕੰਜਰ ਦੇ। ਚਲੋ ਕੋਈ ਨਾ, ਹੱਸੀ ਜਾਂਦੇ ਆ ਬਈ ਹਨਾ। ਤਿੰਨ ਪਾਸੇ ਡਿੱਗ ਪਏ, ਦੋ ਉੱਡੇ ਫਿਰਦੇ ਆ, ਬਾਕੀ ਛਤਰੀ ਛਤਰੀ ਤੇ ਬੈਠੇ, ਕੋਈ ਨਾ ਲਾਹ ਲਾਂਗੇ। ਹੁਣ ਕੱਲ੍ਹ ਵਾਲੇ ਬਾਰੀ ਵਾਲੇ ਕਬੂਤਰਾਂ ਨੂੰ ਬਦਾਮ ਨੂੰ ਪਾ ਕੇ ਕੰਮ ਨਿਬੇੜਦਾ, ਫਿਰ ਵੇਹਨੇ ਕੀ ਬਣਦਾ।
ਹਾਂਜੀ, ਕਾਮ ਵਾਲੀ ਬਾਈ ਬਣੇ ਪਏ ਆ ਅੱਜ ਤਾਂ ਜੀ। ਬਾਕੀ ਵਾਸਤਰ ਲਾਤੇ ਮੈਂ, ਵਾਸਤਰਹੀਨ ਹੋ ਗਿਆ, ਗਿੱਲੇ ਹੋ ਗਏ, ਮੈਂ ਠੰਡ ਲੱਗ ਜੂਗੀ ਨਾ। ਸਰੀਰ ਆਪਣੇ ਇਹੋ ਜਿਹੇ, ਨਾ ਤਾਂ ਗਰਮੀ ਝੱਲਦਾ ਤੇ ਨਾ ਠੰਡ ਝੱਲਦਾ ਬਈ ਯਾਰ। ਕਬੂਤਰਾਂ ਵਾਸਤੇ ਉਹ ਕਰੀ ਜਾਂਦੇ ਹੈਗੇ। ਇੱਕ ਮਿੰਟ ਰੁਕੋ, ਖੜ ਜਾਓ, ਇੱਧਰ ਛੱਡਦੇ ਮੈਂ ਪਹਿਲਾਂ। ਵੜਦਾ ਇਹ ਫਿਰ ਉਹ ਵੀ ਚੱਲਦੀਆਂ ਨਹੀਂ, ਪਰ ਇਨਵਰਟਰ ਤੇ ਨਹੀਂ ਚੱਲਦੀਆਂ ਇਹ ਲਾਈਟਾਂ ਹਨਾ, ਭੁੱਲ ਗਿਆ। ਕਬੂਤਰਾਂ ਵਾਸਤੇ ਕਾੜਾ ਜਿਹਾ ਤਿਆਰ ਕਰੀ ਜਾਂਦੇ ਆ ਬਈ ਹਨਾ, ਜਿਹੜਾ ਅੱਜ ਉੱਡ ਕੇ ਆਏ ਹੈਗੇ। ਠੰਡ ਲੱਗ ਗਈ ਕਬੂਤਰਾਂ ਨੂੰ, ਇਕੱਠੇ ਹੋਏ ਬੈਠਾ ਠੰਡ, ਮੀਂਹ ਪੈ ਗਿਆ ਬਈ, ਕਬੂਤਰ ਅੰਦਰ ਜੁੜ ਗਏ ਵਿਚਾਰੇ ਹਨਾ। ਉਹਨਾਂ ਵਾਸਤੇ ਕਾੜਾ ਜਿਹਾ ਤਿਆਰ ਕਰਕੇ ਜਾਂਦੇ ਆ। ਮੈਂ ਯਾਰ ਮੌਕੇ ਤੇ ਸਾਂਭਿਆ ਹੋਵੇ ਕੰਮ ਹਨਾ, ਵਧੀਆ ਵਿਚਾਰਿਆਂ ਦਾ, ਨਾਲ ਤਾਂ ਹਾਜ਼ਮੇਦਾਰ, ਨਾਲੇ ਗਰਮੈਸ਼ ਦੇਊਗਾ ਸਰੀਰ ਨੂੰ ਇਹ, ਨਾਲੇ ਖਾਣ ਪੀਣ ਨੂੰ ਉੱਧਰਲੇ ਘਰੇ ਮਾੜਾ ਮੋਟਾ ਸਮਾਨ ਲੈ ਚੱਲੇ। ਰੋਟੀ ਰਾਟੀ ਖਾਵਾਂਗੇ ਬਾਅਦ ਚ ਆਪਾਂ, ਕੋਈ ਚੱਕਰ ਨਹੀਂ। ਹਜੇ ਬਦਾਮ ਬਦੂਮ ਵੀ ਪਾਉਣੇ ਆ ਸਾਰੇ ਕਬੂਤਰਾਂ ਨੂੰ। ਚੱਲਦੇ ਆ ਛੇਤੀ ਛੇਤੀ ਆਪਾਂ। ਹਾਂਜੀ ਮੇਰੇ ਵੀਰੋ, ਹੁਣ ਹੋਏ ਆ ਜੀ ਥੋੜੀ ਜਿਹੀ ਕਲਪਨਾ ਮੁਕਤ। ਤੜਕੇ ਦੇ ਭੱਜੇ ਫਿਰਦੇ ਆ ਬਾਈ ਯਾਰ, ਮੀਂਹ ਇਹਨੇ ਤਾਂ ਲਹੂ ਹੀ ਪੀ ਲਿਆ, ਸੱਚੀ ਗੱਲ ਆ ਯਾਰ। ਫੋਨ ਬੰਦ ਹੋ ਗਿਆ ਸੀ ਬਈ ਮੇਰਾ, ਠੀਕ ਆ, ਨਹੀਂ ਤਾਂ ਆਪਾਂ ਹੋਰ ਕਲਿੱਪਾਂ ਵਿੱਚ ਐਡ ਕਰਦੇ। ਤੇ ਬਾਕੀ ਹੁਣੇ ਖੇਤ ਜਾ ਕੇ ਐਂ ਕਰਾਂ, ਮੈਂ ਚਾਹ ਫੜਾ ਕੇ ਆਇਆ। ਤੇ ਆਹ ਦੋ ਕਬੂਤਰ ਰਹਿ ਗਏ ਸੀ ਬਈ ਆ ਕੇ, ਇਹ ਵੀ ਬਹਿ ਗਏ, ਟੂਸੇ ਡੰਡੇ ਵਾਲਾ ਤੇ ਢਿੱਡ ਕੱਲੀ ਢਿੱਡ ਗੁਲਾਬੀ ਢਿੱਡ ਵਾਲੀ। ਇਹ ਵੀ ਬੈਠ ਤਾਂ ਪਹਿਲਾਂ ਹੀ ਗਏ ਸੀ ਯਾਰ, ਲਾਉਂਦੇ ਤੋਂ ਦੋ ਵਾਰੀ ਉੱਡ ਗਏ ਯਾਰ, ਤਿੰਨ ਵਾਰੀ ਹਨਾ ਮਸਤੀ ਜੀ ਚ। ਤੇ ਬਸ ਕੋਈ ਚੱਕਰ ਨਹੀਂ, ਹੁਣ ਆ ਕੇ ਬੈਠ ਗਿਆ, ਹੁਣ ਲਾ ਦਿਆਂਗੇ ਇਹਨਾਂ ਨੂੰ। ਤੇ ਅੰਦਰ ਵੀ ਬਸ ਯਾਰ ਲਗਭਗ ਇੱਕ ਤੇ ਦੋ ਤੇ ਤਿੰਨ ਤੇ ਇਹਦੇ ਸਣੇ ਚਾਰ, ਚਾਰ ਕਬੂਤਰਾਂ ਨੂੰ ਬਦਾਮ ਪਾਉਣੇ ਰਹਿ ਗਏ ਤੇ ਦਾਣਾ ਪਾਣੀ ਹਜੇ ਸਾਰੇ ਕਬੂਤਰਾਂ ਨੂੰ ਪਾਉਣਾ ਹਨਾ। ਬਾਕੀ ਬਈ ਜਿਹੜੇ ਹਿਸਾਬ ਦੇ ਝੜੀ ਲੱਗੀ ਪਈ ਯਾਰ, ਮੌਸਮ ਵੇਖ ਲਓ ਹਨਾ, ਕੱਲ੍ਹ ਨੂੰ ਤਿੰਨ ਕਬੂਤਰ ਸਾਂਭੀ ਜਾਂਦੇ ਆਪਾਂ, ਤੇ ਜੇ ਮੌਸਮ ਆਈ ਰਿਹਾ, ਮੀਂਹ ਪਈ ਗਿਆ ਹਨਾ ਬਈ, ਮੀਂਹ ਪੈਂਦੇ ਛੱਡਣ ਦਾ ਤਾਂ ਕੋਈ ਫਾਇਦਾ ਨਹੀਂ, ਐਡੇ ਵੀ ਮਾੜੇ ਹੈ ਨਹੀਂ ਵੀ ਜਮਾਂ ਮੀਂਹ ਪੈਂਦੇ ਛੱਡਾਂਗੇ, ਫਿਰ ਆਪਾਂ ਕੈਂਸਲ ਕਰ ਦਾਂਗੇ ਯਾਰ ਹਨਾ। ਇਹੋ ਜੀ ਬਾਜੀ ਤੋਂ ਯਾਰ ਐਵੇਂ ਕਬੂਤਰਾਂ ਦਾ ਥੋੜਾ ਆਪਾਂ ਜਲੂਸ ਕਢਾਉਣਾ ਮੀਂਹ ਪੈਂਦੇ 'ਚ ਕਿ ਨਹੀਂ। ਫਿਰ 28 ਵਾਲੀ ਵੇਖ ਲਾਂਗੇ, 28 ਵਾਲੀ ਜੀ ਬਾਜੀ ਵਾਲੇ ਦਿਨ ਵੀ ਮੀਂਹ ਪਈ ਗਿਆ, ਫਿਰ ਵੀ ਨਹੀਂ ਛੱਡਦੇ ਬਈ ਆਪਾਂ। ਮੀਂਹ ਪੈਂਦੇ 'ਚ ਨਹੀਂ ਛੱਡਣੀ, ਉਹ ਮੌਸਮ ਕਿੰਨਾ ਮਰਜ਼ੀ ਖਰਾਬ, ਬੱਦਲ ਬੁੱਦਲ ਪਾ ਵੀ ਛੱਡ ਦਾਂਗੇ, ਮੀਂਹ ਪੈਂਦੇ 'ਚ ਨਹੀਂ ਵੀਰੇ ਐਂ ਵਾਲੇ ਜਾ ਕੇ ਛੱਡਣ ਨੂੰ ਜੀ ਕਰਦਾ ਕਬੂਤਰ ਨਾ ਬਈ, ਐਂ ਤਾਂ ਔਖਾ ਯਾਰ, ਤਾਂ ਕਰਕੇ। ਚਲੋ ਫੋਨ ਕਰਾਂ ਲਾਵਾਂ ਚਾਰਜ ਯਾਰ, ਹਜੇ ਵੀ ਲੋ ਹੀ ਆ ਫੋਨ।
ਤੇ ਵੱਡੇ ਕਬੂਤਰਾਂ ਨੂੰ ਦਾਣੇ ਰੱਖ ਦਈਏ ਭਾਈ ਆਪਾਂ, ਟਾਈਮ ਬਹੁਤ ਹੋ ਗਿਆ। ਆ ਜਾਓ ਓਏ, ਖੁੱਡਾ ਨੰਬਰ 1। ਓਕੇ, ਪਾਣੀ ਇਹਨਾਂ ਕੋਲੇ ਪਿਆ ਬਈ, ਠੰਡ ਹੈ, ਪਾਣੀ ਪੀਤਾ ਹੀ ਨਹੀਂ ਅਜੇ, ਉਵੇਂ ਕੁੰਡੇ ਭਰੇ। ਇੱਧਰ ਵੱਡੀਆਂ ਕਬੂਤਰਾਂ ਨੂੰ ਵੀ ਰੱਖ ਦਈਏ, ਹਨਾ। ਆ ਬਸ ਮੀਂਹ ਮੂੰਹ ਜੇ ਪੈ ਹਟਣ ਦਿਓ, ਉਦੋਂ ਬਾਅਦ ਖੁੱਡੇ ਵੀ ਸਾਫ਼ ਕਰਦੇ ਆ ਹੁਣ, ਕਿਉਂਕਿ ਮੁੜ ਕੇ ਮੈਨੂੰ ਆ ਕੇਰਾਂ ਸਾਫ਼ ਕਰਤਾ ਵੱਛ ਵੁੱਛ ਜਾਂਦੀ ਹੈ ਯਾਰ, ਉਹ ਫੇਰ ਗੰਦਾ ਹੋ ਜਾਂਦਾ ਅਗਲੇ ਦਿਨ ਸਾਫ਼ ਕਰਨ ਵਾਲਾ। ਓਕੇ, ਇੱਧਰ ਰੱਖ ਦੇ ਦੋਵਾਂ ਨੂੰ। ਚਲੀਏ ਹੁਣ ਆਪਾਂ ਬੈਠਕ ਵਾਲਿਆਂ ਕੋਲੇ। ਹਾਂਜੀ, ਤੇ ਰੱਖੀਏ ਇੱਧਰ ਆਪਾਂ ਆਪਣੇ ਬੈਠਕ ਵਾਲਿਆਂ ਨੂੰ, ਠੀਕ ਹੈ। ਤੇ ਇੱਕ ਮਿੰਟ, ਫੋਨ ਆਈ ਜਾਂਦਾ ਬਈ, ਫੋਨ ਚੱਕ ਲਾਂ ਵਿੱਚ। ਹਾਂਜੀ, ਆ ਗਏ ਸੀ ਇੱਧਰਲੇ ਘਰੇ। ਗਊ ਮਾਤਾ ਦਾ ਪੁੰਨ ਲੈਣ ਦੀ ਕੋਸ਼ਿਸ਼ ਕਰਦੇ ਸੀ, ਉਹ ਵਿਚਾਰੀ ਬੈਠੀ ਹੈ ਯਾਰ, ਹਨਾ। ਪਹਿਲਾਂ ਤਾਂ ਲੰਗ ਮਾਰਦੀ ਸੀ, ਹੁਣ 2 ਦਿਨ ਹੋ ਗਏ ਬਹਿ ਗਈ, ਅੱਜ ਤੀਜਾ ਦਿਨ ਜਾਂਦਾ ਉਹਨੂੰ ਵਿਚਾਰੀ ਨੂੰ। ਲੱਤਾਂ ਤੇ ਭਾਰ ਨਹੀਂ ਪਾਉਂਦੀ ਯਾਰ, 100% ਬੁਖਾਰ ਬਖੂਰ ਹੋਇਆ ਹੋਣਾ, ਹਨਾ। ਲੱਤਾਂ ਖੜ੍ਹ ਜਾਂਦੀਆਂ, ਜਿਵੇਂ ਕਬੂਤਰਾਂ ਦੀਆਂ ਵੀ ਬੁਖਾਰ 'ਚ ਲੱਤਾਂ ਨਹੀਂ ਖੜ੍ਹ ਜਾਂਦੀਆਂ ਜਦੋਂ ਕਬੂਤਰੀ ਆਂਡੇ ਉਂਡੇ ਲਾਹੁਣ ਵਾਲੀ ਹੁੰਦੀ ਆ, ਉਹ ਵੀ ਸੂਣ ਦਾ ਸਾਰਾ ਮਹੀਨਾ ਹੀ ਰਹੇਗਾ ਵਿਚਾਰੀ ਦਾ, ਹਨਾ। 100% ਉਹਦੇ ਕਰਕੇ ਗੜਬੜ ਹੋ ਗਈ ਬਈ, ਹਨਾ। ਇੱਕ ਹੈ ਹਜੇ ਪਹਿਲਣ ਆ ਮੈਨੂੰ ਲੱਗਦਾ, ਤੇ ਬਾਕੀ ਆਪਾਂ ਕਦੇ ਧਿਆਨ ਨਹੀਂ ਦਿੱਤਾ, ਪਰ ਊਂ ਤਾਂ ਖੱਲਾ ਭਲਾ ਤਾਂ ਕਰਦੇ ਆ ਫਿਰ ਵੀ। ਤੇ ਬਈ ਮੈਂ ਯਾਰ ਕੰਮ ਹੋਰ ਵੀ ਜਾਣਾ ਸੀ ਨਾ, ਸਹੀ ਦੱਸਾਂ ਤਾਂ। ਕਬੂਤਰ ਤਾਂ ਸਾਂਭੀ ਜਾਂਦੇ, ਕਬੂਤਰ ਤਾਂ ਸੰਭੀ ਜਾਣਗੇ, ਤਾਂ ਕੋਈ ਵੱਡੀ ਗੱਲ ਨਹੀਂ, ਤਾਂ ਮੈਂ ਨਾਲ ਨਾਲ ਸਾਂਭੀ ਹੀ ਜਾਊਂਗਾ। ਤੇ ਮੈਂ ਮਾੜਾ ਕੰਮ ਵੀ ਆ, ਉਹ ਗਾਂ ਵੀ ਖੜ੍ਹੀ ਕਰਨੀ ਆ, ਤੇ ਡਾਊਟ 'ਚ ਹੋਇਆ ਪਿਆ ਕਿ ਮੈਂ ਲਿਬੜਿਆ ਬਾਹਲਾ, ਮੈਂ ਨਹਾਉਣਾ ਧੋਣਾ ਵੀ ਸੀ। ਦੇਖੋ ਨਾ ਮੀਂਹ ਮੂੰਹ ਨੇ ਜਲੂਸ ਕੱਢਤਾ। ਚਲੋ ਦਾਣਾ ਪਾਣੀ ਪਾਤਾ, ਵੱਡਿਆਂ ਨੂੰ ਪਾਤਾ ਦਾਣਾ ਪਾਣੀ, ਕਬੂਤਰਾਂ ਨੂੰ ਪਾਤਾ ਦਾਣਾ ਪਾਣੀ, ਠੀਕ ਹੈ। ਤੇ ਉਧਰੋਂ ਉਹਨਾਂ ਨੂੰ ਵੀ ਪਾਤਾ ਆਪਣਿਆਂ ਨੂੰ। ਯਾਰ ਇੱਥੇ ਸੇਕ ਸਲਾਬ ਚੜ੍ਹ ਗਈ ਸਾਰੇ, ਦੇਖੋ ਤਾਂ ਬਾਬੇ ਹਨਾ, ਸਲਾਬ ਕਰਕੇ ਅੰਦਰ ਵੀ ਉਹ, ਚਲੋ ਛੱਡੋ ਯਾਰ, ਬੈਠ ਕੱਲ੍ਹ ਨੂੰ ਹੀ ਪਾਤਾ। ਤੇ ਦੇਖਦੇ ਹੁਣ ਕੀ ਬਣਦਾ, ਚਲੋ ਫਿਰ ਕਰਦੇ ਹਾਂ ਤੁਹਾਡੇ ਨਾਲ ਸ਼ੇਅਰ। ਹਜੇ ਇੱਕ ਕਬੂਤਰ ਬਈ ਆਪਣਾ ਆਇਆ ਨਹੀਂਗਾ ਟੂਸੇ ਡੰਡੇ ਵਾਲਾ, ਉਹਨੂੰ ਮੈਂ ਪਹਿਲਾਂ ਤਾਂ ਆਪ ਉੱਡ ਗਿਆ ਦੋ ਤਿੰਨ ਵਾਰੀ, ਉਦੋਂ ਮੈਂ ਅੱਕ ਗਿਆ ਤੇ ਮੈਂ ਡਰਾਤਾ ਉਹਨੂੰ, ਮੈਂ ਚੱਲ ਹੁਣ ਤੂੰ ਉੱਡ ਹੀ ਲੈ ਫਿਰ। ਤੇ ਉਹ ਕੰਜਰ ਦਾ ਆਇਆ ਹੀ ਨਹੀਂ, ਪਤਾ ਨਹੀਂ ਕਿੱਧਰ ਕੁੱਧਰ। ਤੇ ਮੈਂ ਕਬੂਤਰ ਨੂੰ ਬਦਾਮ ਵੀ ਪਾਉਂਦਾ ਸੀ ਸੱਚ ਬਾਬਿਓ, ਬੈਠਕਾਂ ਅੰਤਰਾਂ ਨੂੰ। ਫਿਰ ਮੈਂ ਰਹਿਣ ਦੇ ਚਲੋ ਹਨਾ, ਲਵਲੀ ਵਾਲੀ ਕਬੂਤਰੀ ਥੋੜ੍ਹੀ ਖਰਾਬ ਹੈ, ਥੋੜ੍ਹੀ ਜਿਹੀ ਨਹੀਂ, ਪੂਰੀ ਫੁੱਲ ਹੀ ਖਰਾਬ ਆ ਬਈ। ਤੁਸੀਂ ਐਂ ਹਿਸਾਬ ਲਾ ਲਓ ਵੀ ਆਪਣੇ ਕਬੂਤਰਾਂ ਨੇ ਉਹਦੇ ਬਰੋਬਰ ਤਿੱਗਣੀ ਖੁਰਾਕ ਖਿੱਚ ਲਈ ਤੇ ਉਹ ਹਜੇ ਰੱਖੀ ਬੈਠੀ ਹੈ। ਤੇ ਫਿਰ ਮੈਂ ਆਪਣੇ ਇੱਕ ਕਬੂਤਰ ਨੂੰ ਬਦਾਮ ਰੱਖਤਾ ਸੀ, ਮੈਂ ਕਿਹਾ ਯਾਰ ਵੀ ਇੱਕ ਛੱਡ ਦਿਆਂਗੇ। ਮੈਂ ਲਵਲੀ ਵਾਲੀ ਕਬੂਤਰੀ ਨੂੰ ਦੇਖਦੇ ਹੋਏ ਮੈਂ ਚੱਲ ਦੋਵੇਂ ਸਾਂਭ ਲੈਂਦੇ ਹਾਂ, ਜੇ ਕਈ ਵਾਰੀ ਉਹਦੇ ਲਈ ਬਾਹਲੀ ਖਰਾਬ ਹੋ ਗਈ ਤੇ ਜੇ ਉਹਨੇ ਜ਼ਰੂਰੀ ਛੱਡਣੀ ਛੱਡਣੀ ਹੋਈ, ਫਿਰ ਇੱਕ ਆਪਣਾ ਛੱਡ ਲੂਗਾ, ਆਪਾਂ ਇੱਕ ਇੱਕ ਛੱਡ ਲਾਂਗੇ ਫਿਰ, ਹਨਾ। ਕਬੂਤਰੀ ਰਹਿਣ ਦਿਆਂਗੇ, ਜ਼ਰੂਰੀ ਤਾਂ ਨਹੀਂ ਯਾਰ ਭੱਤਾ ਬਣਾਉਣਾ। ਇੱਕ ਤਾਂ ਵਿੱਤ ਬਾਹਲਾ ਮਾੜਾ, ਇੱਕ ਥੱਲੋਂ ਬਾਹਲੀ ਕਮਜ਼ੋਰੀ ਹੈ ਤੇ ਦਿਨ ਬਹੁਤ ਵੱਡਾ ਬਣ ਜਾਂਦਾ ਬਈ ਕਬੂਤਰ ਨੂੰ। ਦਿਨ ਪੂਰਾ ਹੈਵੀ ਵੇਟ ਕਬੂਤਰੀ ਦਿਨ ਕਰਦਾ ਹੈਗਾ, ਠੀਕ ਆ, ਜਿਹੜਾ ਮਾੜਾ ਮੋਟਾ ਸੈੱਟ ਸਮਿਆ ਹੋਵੇ। ਬਦਾਮ ਤਾਂ ਢਾਈ ਨਹੀਂ ਖਿੱਚੀ ਯਾਰ, ਤੁਹਾਨੂੰ ਸਹੀ ਗੱਲ ਦੱਸਾਂ ਨਾ, ਉਹਨੇ ਮੈਂ ਤੇ ਦਿਨ ਛਿਪ ਚੱਲਿਆ ਤੇ ਕੀ ਉੱਡ ਲੂ ਬਈ ਉਹ ਕੱਲ੍ਹ ਨੂੰ ਵਿਚਾਰੀ। ਨਸਲ ਨੂੰ ਬਹੁਤ ਚੰਗੀ ਹੈ ਕਬੂਤਰੀ, ਇਹੋ ਜਿਹੀ ਗੱਲ ਨਹੀਂ, ਨਸਲ ਨੂੰ ਪੂਰੀ ਖਰੀ ਹੈ, ਲੋ ਵਾਲੀ ਕਬੂਤਰੀ ਹੈ, ਪਰ ਜ਼ਰੂਰੀ ਤਾਂ ਨਹੀਂ ਭੱਤਾ ਬਣਾਉਣਾ ਵਿਚਾਰੀ ਦਾ। ਤੇ ਬਦਾਮ ਆ, ਚਲੋ ਇੱਕ ਮਿੰਟ ਰੁਕੋ, ਆਪਾਂ ਬੈਠ ਕੇ ਰੱਖ ਦਿੰਨੇ ਹੈਗੇ।
ਬੈਠ ਕੇ ਖਾ ਲੈਣਗੇ ਆਪੇ। ਚਾਰ ਪੰਜ ਹੀ ਕੱਟੇ ਸੀਗੇ, ਮੈਂ ਕਿਹਾ ਵੀ ਪਾ ਕੇ ਕਬੂਤਰ ਨੂੰ ਖੁੱਡੇ ਛੱਡਦੇ। ਆਇਓ ਪੁੱਤ ਓਏ, ਦੇਖੋ ਬਦਾਮ ਵਾਲੇ ਆਉਂਦੇ। ਆਇਓ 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 ਆਇਓ। ਹਾਂਜੀ ਮੇਰੇ ਵੀਰੋ, ਚੱਲ ਪਏ ਜੀ। ਨਾਨਕਾ ਪਿੰਡ ਆਉਣ ਵਾਲਾ ਹਨਾ, ਸਰਾਜ ਵਾਲਾ, ਤਾਂ ਹੀ ਮੈਂ ਮੂੰਹ ਬੰਨਿਆ ਹੈਗਾ। ਉਹਦਾ ਕੋਈ ਚੱਕਰ ਵਾਲੀ ਗੱਲ ਨਹੀਂ, ਆਪਾਂ ਨੂੰ ਤੁਹਾਨੂੰ ਪਤਾ ਹੀ ਹੈ, ਠੀਕ ਹੈ ਕਿ ਨਹੀਂ? ਤੇ ਬਸ ਕਰਾਂ ਜਾ ਆਵਾਂ, ਕੰਮ ਹੈ, ਤੇ ਉਸ ਤੋਂ ਬਾਅਦ ਤੇ ਆ ਕੇ ਸ਼ੇਅਰ ਕਰਦਾ ਤੁਹਾਡੇ ਨਾਲ। ਮੈਂ ਘਰੇ ਮੈਂ ਜ਼ਿੰਮੇਵਾਰੀ ਲਾਇਆ ਬੱਚੀ ਦੀ, ਚੋਬਰ ਦੀ, ਮੈਂ ਵੀ ਯਾਰ ਜਾ ਕੇ ਮਾੜਾ ਪਾਣੀ ਜਿਹਾ ਦੇ ਲਈ ਕਬੂਤਰਾਂ ਦਾ ਨਾ ਇੱਕ ਵਾਰੀ ਬਸ, ਤੇ ਉਦੋਂ ਮੈਂ ਆ ਜਾਊਂਗਾ। ਮੈਂ 8 ਵਜੇ ਨੂੰ ਘਰੇ ਆ ਜਾਊਂਗਾ, 8, 8:30 ਨੂੰ, ਠੀਕ ਆ? ਤੇ 6:30 ਹੋ ਗਏ, 1.5 ਘੰਟੇ, 1.5 ਘੰਟੇ 'ਚ ਆ ਜਾਊਂਗਾ। ਠੀਕ ਹੈ, ਘਰੇ ਜਾ ਕੇ ਵੀਡੀਓ ਕੰਟੀਨਿਊ ਕਰਾਂਗੇ ਹੁਣ ਆਪਾਂ, ਠੀਕ ਆ? ਸਾਹਮਣੇ ਆ ਗਿਆ ਨਾਨਕਾ ਪਿੰਡ ਵੀ, ਉਹ ਇੱਥੇ ਹੀ ਦਿਖੀ ਜਾਂਦੀ ਹੈ ਸਰਾਜ ਵਾਲਾ। ਇੱਥੇ ਤਾਂ ਮੂੰਹ ਬੰਨ੍ਹ ਕੇ ਟੱਪਣਾ ਪੈਂਦਾ।